गैर फायदी संवर्धन सभी होते गे कई वर्ष दिल्ली होते है साधिक महाराष्ट्र वेगवेगे क्षेत्र लोग

ਆ ਮੁੰਡਾ ਦਾ ਜੈ ਸਵੇ ਹੈ ਤੁਹਾਰੇ ਵਾਂਗੂ ਜਿ세ਚਾ ਰੰਗੋ ਜਿ세ਚੈ ਹੁਫੇ ਸਵੇ ਜਤ ਸੁਹਾਕ ਜਤ ਨਹੀਂ ਖਾਂਗੇ ਅੱਜ ਅੱਜ ਤੇ ਨਸਰ ਸਵੇ ਆਨੰਦ ਸੁਹਾ ਸੇਗੇ ਸੁਝਾਏ ਸੇ ਨਸਰ ਸਹਰਨ ਜੀ ਸੇ ਹਸੀ ਸਿਸੋ ਜੀ しかしいんだり、はありたいがだ、でご用意し